ਅੱਜ ਪਿੰਡ ਡੱਲੇਵਾਲ ਦੀ ਧਰਤੀ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਦੀ ਗੂੰਜ ਸੁਣੀ ਗਈ ਤੇ ਇਹ ਸਿਰਫ ਇੱਕ ਸਮਾਗਮ ਨਹੀਂ ਸੀ, ਇਹ ਇੱਕ ਚੇਤਨਾ ਦੀ ਲਹਿਰ ਸੀ ਜਿਸ ਨੇ ਹਰ ਦਿਲ ਨੂੰ ਹਿਲਾ ਦਿੱਤਾ। ਪ੍ਰਾਊਡ ਭਾਰਤ ਫਾਊਂਡੇਸ਼ਨ ਵੱਲੋਂ ਸੋਲ੍ਹਵਾਂ ਸਮਾਰੋਹ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਦੂਰੋਂ ਦੂਰੋਂ ਆਈਆਂ ਸੰਗਤਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਤੇ ਉਹ ਸੰਗਤਾਂ ਜੋ ਬਾਬਾ ਸਾਹਿਬ ਦੀ ਰੋਸ਼ਨੀ ਨੂੰ ਆਪਣੇ ਅੰਦਰ ਸੰਭਾਲ ਕੇ ਅ, ਲੈਂਦੀਆਂ ਸਨ ਤੇ ਉਹ ਰੋਸ਼ਨੀ ਜੋ ਹਨੇਰੇ ਦੇ ਵਿੱਚ ਵੀ ਰਾਹ ਦਿਖਾਉਂਦੀ ਹੈ। ਤੇ ਸਟੇਜ ਦੇ ਉੱਤੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਤਾਂ ਅ, ਜੋ ਉਹ ਵੀ ਬਾਬਾ ਸਾਹਿਬ ਦੇ ਰਾਹ ਤੇ ਤੁਰ ਕੇ ਸਿੱਖਿਆ, ਇਨਸਾਫ ਤੇ ਅਸਮਾਨਤਾ ਦੀ ਜੋਤ ਨੂੰ ਹੋਰ ਉੱਚਾ ਲਹਿਰਾਉਣ। ਸਮਾਗਮ ਦੌਰਾਨ ਬੋਲਣ ਵਾਲਿਆਂ ਨੇ ਕਿਹਾ, ਜੇਕਰ ਅਸੀਂ ਅੱਜ ਵੀ ਸਿੱਖਿਆ ਤੇ ਅਧਿਕਾਰਾਂ ਦੀ ਲੜਾਈ ਭੁੱਲ ਗਏ ਤਾਂ ਇਹੀ ਰੋਸ਼ਨੀ ਮੰਦਰ ਹੋ ਜਾਵੇਗੀ। ਸਮਾਂ ਆ ਗਿਆ ਕਿ ਅਸੀਂ ਖੁਦ ਚਾਨਣ ਬਣੀਏ ਤੇ ਸੁੱਤੇ ਹੋਏ ਮਨੁੱਖ ਨੂੰ ਜਗਾਈਏ। ਜਦੋਂ ਮੰਚ ਤੇ ਜੈ ਭੀਮ ਜੈ ਭਾਰਤ ਦੇ ਨਾਅਰੇ ਗੂੰਜੇ ਤਾਂ ਪੂਰਾ ਮੰਚ ਏਕਤਾ ਤੇ ਜਾਗਰੂਕਤਾ ਦੀ ਗੂੰਜ ਨਾਲ ਕੰਬ ਉੱਠਿਆ ਤੇ ਹਰ ਚਿਹਰੇ ਤੇ ਉਮੀਦ ਦੀ ਚਮਕ ਸੀ, ਹਰ ਦਿਲ ਦੇ ਵਿੱਚ ਨਵੀਂ ਲੋ ਜਲ ਰਹੀ ਸੀ। ਅੰਤ ਦੇ ਵਿੱਚ ਫਾਊਂਡੇਸ਼ਨ ਦੇ ਮੈਂਬਰਾਂ ਨੇ ਵਚਨ ਲਿਆ ਕਿ ਉਹ ਹਰ ਪਿੰਡ, ਹਰ ਗਲੀ ਤੇ ਹਰ ਸਕੂਲ ਤੱਕ ਬਾਬਾ ਸਾਹਿਬ ਦੇ ਵਿਚਾਰਾਂ ਦਾ ਚਾਨਣ ਪਹੁੰਚਾਉਣਗੇ ਤਾਂ ਅ, ਕੋਈ ਵੀ ਬੱਚਾ ਤੇ ਕੋਈ ਵੀ ਮਨੁੱਖ ਅਗਿਆਨਤਾ ਦੇ ਹਨੇਰੇ ਦੇ ਵਿੱਚ ਨਾ ਰਹੇ। ਇਹ ਸਮਾਗਮ ਸਾਨੂੰ ਯਾਦ ਦਿਵਾਉਂਦਾ ਹੈ ਕਿ ਅਸਲੀ ਆਜ਼ਾਦੀ ਝੰਡਿਆਂ ਜਾਂ ਨਾਅਰਿਆਂ ਦੇ ਵਿੱਚ ਨਹੀਂ ਹੈ, ਅਸਲੀ ਆਜ਼ਾਦੀ ਸਿੱਖਿਆ ਦੇ ਵਿੱਚ ਹੈ। ਬਾਬਾ ਸਾਹਿਬ ਨੇ ਕਿਹਾ ਸੀ, ਜਿਸ ਦਿਨ ਤੁਸੀਂ ਆਪਣੇ ਹੱਕ ਲਈ ਖੜ੍ਹੇ ਹੋ ਜਾਵੋਗੇ, ਉਹ ਦਿਨ ਤੁਹਾਡਾ ਜਨਮ ਦੁਬਾਰਾ ਹੋਵੇਗਾ। ਅੱਜ ਡੱਲੇਵਾਲ ਵਿੱਚ ਉਹ ਜਨਮ ਹੋਇਆ ਤੇ ਚੇਤਨਾ ਦਾ ਜਨਮ ਤੇ ਬਾਬਾ ਸਾਹਿਬ ਦੀ ਸੋਚ ਦੀ ਜਿੱਤ ਦਾ ਜਨਮ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਅ, ਜਸਪ੍ਰੀਤ ਕੁਮਾਰ ਜੀ, ਜੈ ਭੀਮ।
ਜੈ ਭਾਰਤ।
ਅ, ਤੁਹਾਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ, ਮੁਬਾਰਕਾਂ।
Thank you so much, sir.
ਤੇ ਅੱਜ ਤੁਸੀਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਜਿਹੜੀ ਸੋਲ੍ਹਵੀਂ ਪ੍ਰਤੀਯੋਗਿਤਾ ਹੋਈ ਹੈ, ਉਹਦੇ ਵਿੱਚ ਤੁਸੀਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਜੀ, thank you sir.
ਇਹ ਸਥਾਨ ਪ੍ਰਾਪਤ ਕਰਨ ਤੋਂ ਬਾਅਦ ਕੀ ਸੋਚਦੇ ਹੋ?
ਸਰ, ਮੈਂ ਸੋਚਦਾ ਕਿ ਮੈਂ ਆਪਣੇ ਪਿੰਡ ਨਗਰ ਦੇ ਹੋਰ ਬੱਚੇ ਪ੍ਰੇਰਿਤ ਕਰਾਂ ਜਿਹੜੇ ਕਿ ਹੋਰ ਇੱਥੇ ਪ੍ਰਾਈਜ਼ ਜਿੱਤਣ, ਹੋਰ ਅੱਗੇ ਮਿਹਨਤ ਕਰਨ ਅੱਗੇ।
ਓਕੇ, ਅੱਛਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਆਪਣੇ?
ਸਰ, ਮੈਂ ਭੁੱਲਰ ਭੁੱਲਰ ਫਗਵਾੜਾ ਕਪੂਰਥਲਾ।
ਓਕੇ, ਭੁੱਲਰ ਫਗਵਾੜਾ ਔਰ ਕਪੂਰਥਲਾ ਤੋਂ।
ਜ਼ਿਲ੍ਹਾ।
ਅੱਜ ਕੱਲ ਸਾਡੇ ਦਰਸ਼ਕ ਜਾਣਨਾ ਚਾਹੁੰਦੇ ਕਿ ਤੁਸੀਂ ਕਰ ਕੀ ਰਹੇ ਹੋ, ਸਟੱਡੀ ਕਰਦੇ ਹੋ?
ਸਰ, ਮੈਂ ਕਲਾਸ ਦਸਵੀਂ ਵਿੱਚ।
ਕਲਾਸ ਟੈਂਥ ਵਿੱਚ। ਕਿਹੜੇ ਸਕੂਲ ਵਿੱਚ ਹੈ ਜੀ?
ਸਰ, ਸ਼੍ਰੀ ਗੁਰੂ ਰਾਮ ਰਾਏ ਪਬਲਿਕ ਸਕੂਲ ਫਗਵਾੜਾ।
ਓਕੇ, ਅੱਛਾ, ਅੱਜ ਪ੍ਰਾਈਜ਼ ਲੈਣ ਤੋਂ ਬਾਅਦ, ਬਾਬਾ ਸਾਹਿਬ ਬਾਰੇ ਪੜ੍ਹਨ ਤੋਂ ਬਾਅਦ ਤੁਹਾਡੇ ਅੰਦਰ ਕਿਹੜੀ ਚੇਂਜਸ ਆਈਆਂ? ਤੁਹਾਨੂੰ ਕੀ ਲੱਗਦਾ ਕਿ ਸਮਾਜ ਪ੍ਰਤੀ ਤੁਹਾਡੇ ਅਹ, ਜਿਹੜੇ ਫਰਜ਼ ਨੇ, ਉਹ ਕੀ ਹੋਰ ਜਿਹੜੇ ਅਦਾ ਕਰਨੇ ਹੁਣ ਤੁਸੀਂ ਜ਼ਰੂਰੀ ਸਮਝਦੇ?
ਸਰ ਸਰ ਜਿਹੜੀ ਕਿਤਾਬ ਸਿਕਸਟੀਨਥ ਕੰਪੀਟੀਸ਼ਨ ਪੜ੍ਹ ਕੇ ਮੇਰੇ ਅੰਦਰ ਸਰ ਤਿੰਨ ਮੈਨੂੰ ਬਹੁਤ ਵੱਡੀਆਂ ਸਿੱਖਿਆ ਮਿਲੀਆਂ ਕਿਤਾਬ ਤੋਂ, ਬਹੁਤ ਜ਼ਿਆਦਾ ਵੱਡੀਆਂ। ਸਭ ਤੋਂ ਪਹਿਲਾਂ ਸਰ, ਸਟਰਗਲ ਬਹੁਤ ਇੰਪੋਰਟੈਂਟ ਹੈ ਲਾਈਫ ਵਿੱਚ, ਬਹੁਤ ਜ਼ਿਆਦਾ ਸਟਰਗਲ ਇੰਪੋਰਟੈਂਟ ਹੈ ਸਰ।
ਹਾਂ, ਦੱਸੋ ਜੀ। ਓਕੇ
ਸਰ, ਦੂਸਰਾ ਐਜੂਕੇਸ਼ਨ। ਜੇ ਆਪਾਂ ਸਰ ਸਟਰਗਲ ਕਰੀ ਜਾਈਏ, ਮਤਲਬ ਮੰਨ ਲਓ ਹੁਣ ਆਪਾਂ ਇੱਟਾਂ ਚੱਕਣ ਦਾ ਸਟਰਗਲ ਕਰਦੇ, ਮੰਨ ਲਓ ਐਜੂਕੇਸ਼ਨ ਚਾਹੀਦੀ ਹੋਵੇ ਤਾਂ ਫਿਰ ਆਪਾਂ ਇੱਕ ਡਾਇਰੈਕਸ਼ਨ ਨਾਲ ਸਟਰਗਲ ਕਰਾਂਗੇ।
ਜੀ। ਹੂੰ ਹੂੰ
ਸਰ, ਤੀਸਰਾ ਕਰਨਾ pay back to society.
Okay, pay back to society, ਵਾਹ ਵਾਹ, ਇਹ ਬਹੁਤ
Baba Sahib sir. Sir, ਜੇ ਆਪਾਂ ਮੇਨ ਵੱਡੇ ਆਦਮੀ ਬਣ ਗਏ ਮੰਨ ਲਓ, ਜੇ ਬਾਹਰ ਜਾ ਕੇ ਆਪਾਂ ਸਮਾਜ ਨੂੰ ਨਹੀਂ ਅੱਗੇ ਤੋਰਿਆ, ਫਿਰ ਆਪਾਂ ਕੀ ਫਾਇਦਾ ਹੋਇਆ ਵੱਡੇ ਹੋਣ ਦਾ?
ਹੂੰ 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 ਨਹੀਂ, ਬਹੁਤ ਵਧੀਆ।
ਹਾਂਜੀ ਸਰ।
ਅੱਛਾ, ਜ਼ਿੰਦਗੀ ਵਿੱਚ ਕੀ ਬਣਨਾ ਚਾਹੁੰਦੇ ਹੋ? ਕੋਈ ਏਮ ਕੀ ਹੈ ਤੁਹਾਡਾ?
ਸਰ ਮੇਰਾ ਸਰ ਮੇਰਾ ਤਾਂ ਏਮ ਹਾਲੇ ਜੱਜ ਬਣਨ ਦਾ ਹੈ।
ਜੱਜ ਬਣਨ ਦਾ।
ਹਾਂਜੀ।
ਚਲੋ, ਸਾਡੇ ਗਰੁੱਪ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਸ਼ੁਭ ਕਾਮਨਾਵਾਂ ਕਿ ਤੁਸੀਂ ਜਿਹੜਾ ਤੁਹਾਡਾ ਏਮ ਹੈ, ਉਹ ਵੀ ਤੁਹਾਡਾ ਕੰਪਲੀਟ ਹੋਵੇ ਤੇ ਤੁਸੀਂ ਇਸੇ ਤਰੀਕੇ ਨਾਲ ਮਿਹਨਤ ਕਰਦੇ ਆਪਣੀ ਜ਼ਿੰਦਗੀ ਨੂੰ ਜਿਹੜਾ ਹੈਗਾ ਸਫਲ ਕਰੋ।
Thank you sir. Thank you sir.
ਇੱਕ ਵਾਰ ਫਿਰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ।
Thank you sir, ਤੁਹਾਨੂੰ ਬਹੁਤ ਬਹੁਤ।
Thank you. Hello Manpreet, ਜੈ ਭੀਮ।
ਜੈ ਭੀਮ, ਜੈ ਭਾਰਤ।
ਅਹ ਅੱਜ ਤੁਹਾਨੂੰ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਜਿਹੜਾ ਸੋਲ੍ਹਵਾਂ ਐਗਜ਼ਾਮ ਹੋਇਆ ਤੇ ਉਹਦੇ ਵਿੱਚ ਤੁਹਾਡੀ ਬਹੁਤ ਅੱਛੀ ਪੋਜੀਸ਼ਨ ਜਿਹੜੀ ਹੈਗੀ ਆਈ ਹੈਗੀ ਆ, ਤੇ ਇਸ ਪੋਜੀਸ਼ਨ ਨੂੰ ਪ੍ਰਾਪਤ ਕਰਨ ਤੋਂ ਬਾਅਦ ਅਹ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ?
ਸਰ, ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ। ਮੈਂ ਇਸ ਇਸ ਪੋਜੀਸ਼ਨ ਲਈ ਬਹੁਤ ਵਧੀਆ ਤਿਆਰੀ ਕੀਤੀ ਸੀ। ਅਹ ਮੈਂ ਅੱਠ ਨੌ ਵਾਰੀ ਬੁੱਕ ਰੀਡ ਕੀਤੀ ਸੀ।
ਹੂੰ
ਸਰ, ਮੈਂ ਲਾਅ ਕਰਦੀ ਹਾਂ, ਉਹਦੇ ਨਾਲ ਨਾਲ ਮੇਰੀ ਤਿਆਰੀ ਵੀ ਕੀਤੀ।
ਹੂੰ
ਮੈਨੂੰ ਇੱਛਾ ਹੈ ਡਾਕਟਰ ਅੰਬੇਦਕਰ ਬਾਰੇ ਜਾਣਨ ਦੀ।
ਓਕੇ, ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਪਿੰਡ ਔਰ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਦੱਸੋ।
ਅਹ ਮੇਰਾ ਪਿੰਡ ਅਮਰਗੜ੍ਹ ਹੈ, ਮਲੇਰਕੋਟਲਾ ਮੇਰਾ ਜ਼ਿਲ੍ਹਾ।
ਓਕੇ, ਤੇ ਕਿੰਨਵੀਂ ਵਾਰ ਤੁਸੀਂ ਇਹ ਐਗਜ਼ਾਮ ਦਿੱਤਾ ਹੈਗਾ?
ਸਰ, ਮੈਂ ਸੈਕਿੰਡ ਵਾਰੀ ਐਗਜ਼ਾਮ ਦਿੱਤਾ ਹੈ।
ਸੈਕੰਡ ਵਾਰ ਐਗਜ਼ਾਮ ਦਿੱਤਾ। ਤੇ ਜਦੋਂ ਐਗਜ਼ਾਮ ਨਹੀਂ ਦਿੱਤਾ ਸੀ, ਉਦੋਂ ਕੀ ਮਹਿਸੂਸ ਕਰਦੇ ਸੀ ਤੇ ਬਾਬਾ ਸਾਹਿਬ ਦੀ ਲਾਈਫ ਬਾਰੇ, ਉਹਨਾਂ ਦੇ ਸਟਰਗਲ ਬਾਰੇ ਜਾਂ ਸੰਵਿਧਾਨ ਬਾਰੇ ਪੜ੍ਹਨ ਉਪਰੰਤ ਜਾਂ ਪ੍ਰਬੁੱਧ ਭਾਰਤ ਨਾਲ ਜੁੜਨ ਤੋਂ ਬਾਅਦ ਤੁਹਾਡੇ ਅੰਦਰ ਕੀ ਚੇਂਜ ਆਈ ਹੈ?
ਸਰ, ਪਹਿਲਾਂ ਤਾਂ ਮੈਨੂੰ ਇੰਨੀ ਨੌਲੇਜ ਨਹੀਂ ਸੀ। ਇਸ ਵਾਰੀ ਜਦੋਂ ਮੈਂ ਇਹ ਬੁੱਕ ਰੀਡ ਕੀਤੀ ਆ ਤਾਂ ਬਹੁਤ ਵਧੀਆ ਲੱਗਿਆ ਤੇ ਮੈਨੂੰ ਮੇਰੇ ਦਿਲ ਵਿੱਚ ਇਹ ਆਇਆ, ਮੈਂ ਹੋਰ ਵੀ ਤਿਆਰੀ ਕਰਾਂ, ਪੜ੍ਹਾਂ, ਅੱਗੇ ਜ਼ਿੰਦਗੀ ਵਿੱਚ ਕੁਝ ਬਣਾ।
ਹੂੰ ਹੂੰ ਹੂੰ
ਡਾਕਟਰ ਅੰਬੇਦਕਰ ਤੋਂ ਹੀ ਪ੍ਰੇਰਨਾ ਲੈ ਕੇ ਮੈਂ ਲਾਅ ਕਰਨ ਲੱਗੀ ਹਾਂ ਤੇ ਉਹਨਾਂ ਦੇ ਨਕਸ਼ੋ ਕਦਮ ਤੇ ਵੀ ਚੱਲਣਾ ਚਾਹੁੰਦੀ ਹਾਂ।
ਤੋ ਤੁਸੀਂ ਗਰੁੱਪ ਬੀ ਦੇ ਵਿੱਚ ਟੌਪਰ ਰਹੇ ਹੋ, ਅਹ ਸਾਡੇ ਮੀਡੀਆ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ। ਤੇ ਬਾਬਾ ਸਾਹਿਬ ਨੇ ਅਹ, ਜਿਹੜਾ ਨਾਰੀ ਜਾਤੀ ਵਾਸਤੇ, ਲੜਕੀਆਂ ਵਾਸਤੇ ਬਹੁਤ ਅੱਛੇ ਕਾਰਜ ਕੀਤੇ ਨੇ, ਤੇ ਇਸ ਸਟੱਡੀ ਤੋਂ ਬਾਅਦ ਤੁਹਾਨੂੰ ਉਹਨਾਂ ਬਾਰੇ ਕੁਝ ਪਤਾ ਲੱਗਾ ਹੋਵੇ, ਕੋਈ ਸਾਡੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
Thank you sir. Sir, Jyotiba Phule, Savitri Bai Phule ਮਾਤਾ ਜੀ ਨੇ, ਉਹਨਾਂ ਨੇ ਸਕੂਲ ਸ਼ੁਰੂ ਕੀਤੇ ਸੀਗੇ। ਅਹ ਮੈਂ ਬਹੁਤ ਬਹੁਤ ਮੈਨੂੰ ਖੁਸ਼ੀ ਹੁੰਦੀ ਆ ਵੀ ਉਹਨਾਂ ਦੇ ਕਰਕੇ ਹੀ ਅਸੀਂ ਅੱਜ ਅਸੀਂ ਪੜ੍ਹ ਰਹੇ ਹਾਂ। ਕੁੜੀਆਂ ਨਹੀਂ, ਕੁੜੀਆਂ ਦੀ ਤਾਂ ਪਹਿਲਾਂ ਕੋਈ ਮਤਲਬ ਵੈਲਿਊ ਹੀ ਨਹੀਂ ਸੀਗੀ।
ਚਲੋ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ।
Thank you thank
Thank you.
Amar Singh Nabha.
Payal.
ਨਾਲ ਦੀ ਨਾਲ ਡਾਕਟਰ ਇੰਦਰਜੀਤ ਸਿੰਘ ਜੀ, ਇੰਦਰ Saini centre Phagwara, ਉਹਨਾਂ ਵੱਲੋਂ ਇੱਕੀ ਹਜ਼ਾਰ ਰੁਪਏ ਭੇਜਿਆ ਗਿਆ।
Plus two plus two
ਸੰਜੀਵ ਮਨੀ ਜੀ ਜਲੰਧਰ ਤੋਂ, ਉਹਨਾਂ ਵੱਲੋਂ ਦਸ ਹਜ਼ਾਰ ਰੁਪਏ ਦੀ ਮਾਲੀ ਮਦਦ ਭੇਜੀ ਗਈ ਹੈ।
Shutrana.
ਵਿਨੋਦ ਕੁਮਾਰ ਜਲੰਧਰ ਤੋਂ, ਨਿਊ ਇੰਡੀਆ ਇੰਸ਼ੋਰੈਂਸ, ਉਹਨਾਂ ਵੱਲੋਂ ਦੋ ਭੇਜੀ ਗਈ ਹੈ।
मैं बहुत खुशी हुई कि भी हाँ, माँ बाप, मम्मी पापा को भी बहुत गर्व हुआ कि हमारी बेटी कुछ कर सकती है, तो मुझे बहुत खुशी हुई भी हाँ, मैं भी कुछ कर सकती हूँ। अब मेरा सपना है कि मैं टीचर बनूं।
ਕਿਉਂਕਿ ਭਾਜੀ ਹੁਣੀ ਗੱਡੀ ਬਹੁਤ ਹੋਰ ਗੱਡੀ ਲਈ ਸਾਨੂੰ ਵਧਾਈਆਂ ਭਾਜੀ ਨਾਲ ਉਸ ਗੱਡੀ ਦੀਆਂ ਵੀ।
ਬਹੁਤ ਵਧੀਆ ਚੱਲ ਰਹੀ ਹੈ ਜੀ।